ਤੇ ਪ੍ਰਸ਼ਾਸਨ ਤਾਂ ਇਹ ਵੀ ਕਹਿੰਦਾ ਕਿ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ ਜਿਹੜੇ ਨਸ਼ੇ ਵੇਚਦੇ ਨੇ, ਪਰ ਫਿਰ ਵੀ ਕੀ ਲੱਗਦਾ ਇਹ 'ਚ ਕੀ ਕਮੀ ਲੱਗਦੀ ਹੈ ਤੁਹਾਨੂੰ?
ਇਹ ਤਾਂ ਜੀ ਲਿਫਾਫੇ ਆ ਗੱਲ।
ਇਹ ਵੀ ਕਾਤਲ ਆ ਬਿਲਕੁਲ। ਇਹ ਬੰਦੇ ਦੀ ਜ਼ਮਾਨਤ ਕਰਾਉਣ, ਇਹੋ ਜਿਹੇ ਘਟੀਆ ਬੰਦਿਆਂ ਦੀ ਕੋਈ ਨਾ ਜਾਵੇ। ਅਸੀਂ ਬਾਹਮੀ ਪੰਚਾਇਤ ਦੇ ਵਿੱਚ, ਪਿੰਡ ਦੇ ਵਿੱਚ ਵੀ ਅਸੀਂ ਮਤਾ ਪਾਵਾਂਗੇ।
ਬੰਦੇ ਫਰਾਰ ਨੇ, ਉਹ ਮਾਪੇ ਵੀ ਫਰਾਰ ਆ, ਕਹਿੰਦੇ ਉਹਨਾਂ ਦੇ ਘਰੇ ਜੰਦਰੇ ਲੱਗ ਗਏ ਨੇ। ਤੇ ਜਿਵੇਂ ਉਹ ਫਿਰ ਪ੍ਰਸ਼ਾਸਨ ਤਾਂ ਕੋਈ ਆਪਣਾ ਹੋਊਗਾ, ਇਹਨਾਂ ਨੂੰ ਕੰਮ ਕਰਨ ਦੇਵਾਂਗੇ ਤਾਂ ਆਪਣੇ ਗਤੀਵਿਧੀ।
ਭੈਣ ਚੋਦ ਦੱਲੇ ਆਦਮੀ ਆ।
ਪ੍ਰੈਸ਼ਰ ਨਹੀਂ ਹੈਗਾ।
ਇਹ ਤਾਂ ਕੰਮ ਫੇਰ ਵੀ ਹੋ ਜਾਣਾ।
ਸਾਨੂੰ ਪੁੱਤ ਕਰਨ ਦੀ ਲੋੜ ਨਹੀਂ, ਮੈਂ ਬੈਠਾ।
ਇਹ ਸਾਰਾ ਪ੍ਰਸ਼ਾਸਨ ਨਾਲ ਆ।
ਇਹ ਬੇਟਾ ਮੈਂ ਏਡੀਆਂ ਸ਼ਰਤਾਂ ਇਕੱਠੀਆਂ ਕਰ ਰਿਹਾ, ਮੈਂ ਬੈਠਾ, ਮੇਰੀ ਡਿਊਟੀ ਆ। ਤੁਸੀਂ ਖੁਦ ਸਾਡੇ ਤੇ ਯਕੀਨ ਕਰੋ।
ਤੁਸੀਂ ਚਿੰਤਾ ਨਾ ਕਰੋ, ਅਸੀਂ ਨਾਲ ਖੜੇ ਆ। ਇਹ ਤਾਂ ਫੇਰ ਵੀ ਹੋ ਸਕਦਾ, ਪਰ ਪ੍ਰਸ਼ਾਸਨ ਨੂੰ ਦੇਖ ਲਈ ਇੱਕ ਵਾਰ, ਜੋ ਇਹ ਕਹਿੰਦੇ ਨੇ ਕਰ ਦਿੰਦੇ ਨੇ। ਆਹ ਗੱਲ ਖਤਮ।
ਪ੍ਰਸ਼ਾਸਨ ਨਾਲ ਹੈ ਸਾਰਾ, ਸਭ ਤੋਂ ਬੈਸਟ।
ਹਾਂ, ਬਸ ਬਸ ਬਸ।
ਬਹੁਤ ਕੁਝ ਹੋ ਗਿਆ ਅੱਜ ਜਿਹੜਾ ਆਪਾਂ ਨੇ ਨਹੀਂ ਸੀ ਹੋਣਾ ਘਰੇ ਬੈਠ ਕੇ, ਪਰ ਉਰੇ ਆ ਕੇ ਵੀ ਹੋ ਗਿਆ। ਠੀਕ ਆ, ਦੁੱਖ ਇਹਨਾਂ ਨੂੰ ਵੀ ਪਤਾ ਆ ਹਰੇਕ ਦੇ ਘਰ।
ਕਿਉਂਕਿ ਉਹ ਆਪਾਂ ਨੇ ਉਹਨਾਂ ਦਾ ਹਾਲ ਚਾਲ ਵੀ ਪੁੱਛਣਾ, ਦਵਾਈ ਬੂਟੀ, ਉਹ ਪੋਸਟਮਾਰਟਮ ਵੀ ਹੋਣਾ, ਹਾਂ, ਲਿਖਤ ਪੜਤ ਵੀ ਉਧਰ ਹੋਣੀ ਆ।
ਹਾਂ, ਆਪਾਂ ਉਧਰ ਦੇ
ਤੁਸੀਂ ਬੰਦਾ ਸਾਨੂੰ ਦੇ ਦਿਓ ਜੀ ਨਾਲ ਜਿਹੜੇ
ਬੰਦਾ ਇੱਕ ਦੇ ਦਿੰਦੇ ਆ। ਉਹ ਬੰਦੇ ਦੇਖੋ ਛਾਪਾ ਮਾਰਨ ਗਿਆ, ਗੁਰਵੀਰ ਗਿਆ ਹੋਇਆ ਨਾਲ। ਹਾਂ,
ਨਹੀਂ, ਕੋਈ ਗੱਲ ਨਹੀਂ।
ਬੰਦਾ ਨਾਲ।
ਤੁਸੀਂ ਨਾ ਮਾੜਾ ਜਿਹਾ ਸਾਈਡ ਕਰੋ।
ਹੋ ਜਾ ਬਾਈ, ਹੋ ਜਾ, ਹੋ ਜਾ, ਹੋ ਜਾ। ਕਿਉਂਕਿ ਗੱਲ ਤਾਂ ਅਸੀਂ ਤਾਂ
ਕਿਆ ਕਹਿੰਦੇ ਆ, ਮਾੜਾ ਜਿਹਾ ਇਹਨਾਂ ਦੇ ਫੋਨ ਕਰੋ ਕੈਮਰੇ। ਕਿਆ ਕਹਿੰਦੇ ਆ? ਲਿਬੜਿਆ ਪਿਆ ਬੰਦਾ ਹੈ।
ਆ ਨੀਕੂ ਓਏ ਆ ਮਣਾ ਦੋ
ਬਰਾਮਾ ਬਰਾਮਾ ਫੇਰ
ਨਹੀਂ।
ਜਿੰਦਰ ਨੂੰ ਬੱਸ ਨੂੰ ਕਹਿ ਦਿਓ, ਜਿੰਦਰ ਨੂੰ ਕਹੋ ਬੱਸ ਨੂੰ ਕਹਿ ਦਿਓ।
ਓਏ ਗੜਦਿਆਂ ਬੀਬੀਆਂ ਬੋਲਦੀਆਂ, ਵੀਰੇ ਵੀਰੇ ਪਿੱਛੇ ਨੂੰ ਹੋ ਜਾ ਮਾੜਾ ਮਾੜਾ। ਚਲੋ ਸਾਈਡ ਤੇ ਹੋ। ਉਹ ਨਸ਼ੇ ਵਿੱਚ ਨਾ ਸੀ ਜਿਹੜੇ ਉਹ ਨਸ਼ੇ ਵਾਲੇ।
ਕਿਸੇ ਨੂੰ ਪੁੱਛ ਲਓ।
ਕੀ ਆ ਪੂਰੀ ਮਸਲਾ ਕੀ ਆ? ਰਾਤੀ ਕਿੰਨੇ ਵਜੇ ਦੀ ਘਟਨਾ? 9:45 ਵਜੇ ਦੀ ਘਟਨਾ। 9:40 ਦੀ, 9:40 ਦੀ ਘਟਨਾ ਇਹ।
ਕੀ ਗੱਲ ਹੋਈ ਸੀਗੀ?
9:40 ਦੀ। ਇਹ ਪਿੰਡ ਖੇੜੇ ਦੇ ਵਿੱਚ ਆਪਣੇ ਗੁਆਂਢੀ ਨੇ ਇਹ ਮੁੰਡੇ, ਤੇ ਕੋਈ ਐਸਾ ਵੈਸਾ ਨਹੀਂ।
ਅੱਛਾ।
ਮੁੰਡਾ ਜੇ 10 ਕੁ ਮਿੰਟ ਪਹਿਲਾਂ ਹੋਏ ਨੇ ਜਿਹੜਾ ਮੁੰਡਾ ਐਕਸਪਾਇਰ ਹੋਇਆ ਇਹ 10 ਕੁ ਮਿੰਟ ਹੋਏ, ਆਪਣੀ ਡਿਊਟੀ ਤੋਂ ਆਇਆ, ਬੈਂਕ ਦੇ ਵਿੱਚ ਇਹ ਲੱਗਿਆ ਹੋਇਆ ਸੀ, ਜਿਵੇਂ ਆਮ ਪ੍ਰਾਈਵੇਟ ਮੁੰਡੇ ਲੱਗੇ ਹੋਏ ਨੇ, ਉਹ ਮਿਹਨਤੀ ਸੀ।
ਹੂੰ। ਅੱਛਾ ਜੀ।
ਇਹਨਾਂ ਦੀ ਆਪਣੀ ਗੱਡੀ ਕਿਤੇ ਰਸਤੇ 'ਚ ਨਾ ਘਰ ਤੋਂ 100 ਕੁ 150 ਮੀਲ ਦੀ ਦੂਰੀ ਤੇ ਉਹ ਬੰਦ ਹੋ ਗਈ ਕਿਤੇ। ਇਹਦੇ ਦੂਏ ਭਰਾ ਨੇ ਕਿਤੇ ਫੋਨ ਮਾਰਿਆ ਵੀ ਗੱਡੀ ਆਪਾਂ ਧੱਕੇ ਨਾਲ ਸਟਾਰਟ ਕਰਨੀ ਆ। ਉਹ ਧੱਕੇ ਨਾਲ ਸਟਾਰਟ ਕਰਨ ਦੇ ਲਈ ਇਹ ਘਰੋਂ ਉੱਥੇ ਗਏ ਨੇ।
ਹੂੰ।
ਉਧਰੋਂ ਮੋਟਰਸਾਈਕਲ ਜਦੋਂ ਲੈ ਕੇ ਗਏ ਨੇ, ਮੋਟਰਸਾਈਕਲ ਤੋਂ ਆਉਂਦੇ ਪਿੱਛੋਂ ਗੱਡੀ ਨੇ ਕਿਤੇ ਟੱਕਰ ਟੁੱਕਰ ਉਹ ਮਾਰਤੀ ਕਹਿੰਦੇ।
ਅੱਛਾ, ਇਹਨਾਂ ਨੂੰ।
ਟੱਕਰ ਵੱਜਣ ਕਰਕੇ ਉਹ ਟੱਕਰ ਵੀ ਇਸ ਹਿਸਾਬ ਨਾਲ ਵੱਜੀ ਆ ਵੀ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੁੰਦਾ, ਇੱਕ ਤਾਂ ਐਕਸੀਡੈਂਟ ਹੁੰਦਾ, ਉਹ ਨਹੀਂ ਹੈਗਾ ਇਹ ਕੋਈ ਉੱਥੇ ਮਤਲਬ ਕੋਈ ਰੰਜਿਸ਼ ਹੋਵੇ ਉਹਨਾਂ ਦੀ ਕੋਈ ਪੁਰਾਣੀ, ਤੇ ਇਹ ਪਰਿਵਾਰ ਤਾਂ ਕਹਿੰਦਾ ਸਾਡੀ ਕੋਈ ਰੰਜਿਸ਼ ਹੈ ਨਹੀਂ ਉਹਨਾਂ ਨਾਲ, ਤੇ ਜਾਂ ਫਿਰ ਕੋਈ ਹੋਰ ਕੋਈ ਮੋੜ ਤੇ ਖੜਨ ਦੀ ਕੋਈ ਗੱਲਬਾਤ ਹੋਈ ਹੋਣੀ ਆ।
ਹੂੰ। ਹੂੰ। ਅੱਛਾ। ਅੱਛਾ ਜੀ।
ਉਹਦੇ ਇਰਾਦੇ ਤੇ ਪਿੱਛੇ ਇਹ ਗੱਡੀ ਦੇ ਜਦੋਂ ਖਹਿ ਵੱਜੀ 'ਚ ਹੋਈ ਆ, ਉਹ ਮੁੰਡਾ ਥਾਂ ਤੇ ਪੂਰਾ ਹੋ ਗਿਆ।
ਅੱਛਾ ਜੀ, ਜਿਹੜਾ ਬੈਂਕ 'ਚ ਕੰਮ ਕਰਦਾ ਸੀ?
ਹਾਂ, ਉੱਥੇ ਬਾਰ-ਬਾਰ ਕਹਿੰਦੇ ਗੱਡੀ ਨੇ ਟੱਕਰ ਕਿਤੇ ਮਾਰੀ ਆ ਉਹਨੂੰ, ਤੇ ਉਹ ਦੋ ਮੁੰਡੇ ਇਹਨਾਂ ਚੋਂ ਇੱਕ ਮੁੰਡਾ ਸਮਰਾਲੇ ਦਾਖਲ ਆ ਤੇ ਇੱਕ ਚੰਡੀਗੜ੍ਹ 32 ਦੇ ਵਿੱਚ ਦਾਖਲ ਆ।
ਅੱਛਾ।
ਇੱਕ ਦੀ ਮੌਤ ਹੋ ਗਈ।
ਇਹ ਇਹਦੇ ਕੋਲ ਦੋ ਬੇਟੀਆਂ ਸੀਗੀਆਂ ਤੇ ਇੱਕ ਬੱਚਾ ਹੋਣੇ ਵਾਲਾ ਇਹਨਾਂ ਦੇ ਘਰੇ ਇਹਦੇ ਕੋਲ, ਤੇ ਕੋਈ ਇਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ।
ਅੱਛਾ। ਅੱਛਾ ਜੀ।
ਇਹਦੇ ਘਰ ਵਾਲੀ ਦੀ ਉਮਰ ਅਜੇ ਕਿੰਨੀ ਕੁ ਆ, ਉਹਦਾ ਕੀ ਬਣੂਗਾ ਨਾ ਜਿਹਨਾਂ ਦੇ ਘਰ ਵੀ।
ਕੀ ਬਾਰ-ਬਾਰ ਟੱਕਰ ਮਾਰੀ ਗਈ ਆ ਉੱਥੇ ਗੱਡੀ?
ਹਾਂ, ਸੁਣਿਆ ਉੱਥੇ ਵਾਰ-ਵਾਰ ਕਹਿੰਦੇ ਟੱਕਰ।
ਉਹ ਕਹਿੰਦੇ ਬੈਕ ਕਰਕੇ ਫੇਰ ਚੜਾਈ ਆ ਉਹਨਾਂ ਨੇ।
ਰਿਪੀਟ ਕਰਕੇ ਮਾਰਿਆ, ਰਿਪੀਟ ਕਰ ਕਰਕੇ।
ਅੱਛਾ ਜੀ।
ਹਾਂਜੀ,
ਦੇਖੋ, ਬੈਕ ਸਾਈਡ
ਰਿਪੀਟ ਕਰਕੇ ਬੈਕ ਕਰਕੇ ਫੇਰ ਮਾਰੀ।
ਰਿਪੀਟ ਕਰਿਆ ਜੀ।
ਰਿਪੀਟ ਕਰਿਆ।
ਅੱਛਾ ਜੀ।
ਪਰਿਵਾਰ ਦੀ ਡਿਮਾਂਡ ਹੈ, ਜਦ ਤੱਕ ਬੰਦੇ ਟ੍ਰੇਸ ਨਹੀਂ ਹੁੰਦੇ, ਨੋ ਸੰਸਕਾਰ, ਡੈਡ ਬਾਡੀ ਨੋ ਸੰਸਕਾਰ, ਕੋਈ ਡੈਡ ਬਾਡੀ।
ਅੱਛਾ ਜੀ। ਹੂੰ ਹੂੰ। ਠੀਕ ਠੀਕ ਹੈ। ਹੁਣ ਪੁਲਿਸ ਕੀ ਕਹਿੰਦੀ ਹੈ ਜੀ?
ਪੁਲਿਸ ਨੇ ਆਸ਼ਵਾਸਨ ਦਵਾਇਆ ਵੀ ਗੱਡੀ ਫੜ ਕੇ ਲਿਆਂਦੀ ਆ, ਵੀ ਦੋਸ਼ੀਆਂ ਨੂੰ ਵੀ ਅਸੀਂ ਫੜਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਵੀ ਪਰਿਵਾਰ ਦੇ ਨਾਲ ਆਓ ਦੁੱਖ ਦੇ ਘੜੀ ਦੇ ਵਿੱਚ।
ਪੁਲਿਸ ਨੇ ਕਹਿੰਦੇ ਵੀ 302 ਦਾ ਪਰਚਾ ਦਰਜ।
ਪ੍ਰਸ਼ਾਸਨ ਵੀ ਠੀਕ ਹੈ, ਡੀਐਸਪੀ ਸਾਹਿਬ ਸਵੇਰ ਦੇ ਉਰੇ ਹਾਜ਼ਰ ਨੇ, ਉਹਨਾਂ ਨੇ ਇਹੀ ਵਿਸ਼ਵਾਸ ਦਵਾਇਆ ਵੀ ਅਸੀਂ ਕੱਲ੍ਹ 2 ਦਿਨ ਦਾ ਟਾਈਮ ਦਿਓ।
ਕੀ ਬੰਦੇ ਫਰਾਰ ਨੇ ਉਹ ਹੁਣ?
ਬੰਦੇ ਫਰਾਰ ਨੇ, ਉਹ ਮਾਪੇ ਵੀ ਫਰਾਰ ਕਹਿੰਦੇ, ਉਹਨਾਂ ਦੇ ਘਰੇ ਜੰਦਰੇ ਲੱਗ ਗਏ ਨੇ। ਤੇ ਜਿਵੇਂ ਉਹ ਫਿਰ ਪ੍ਰਸ਼ਾਸਨ ਤਾਂ ਕੋਈ ਆਪਣਾ ਹੋਊਗਾ, ਇਹਨਾਂ ਨੂੰ ਕੰਮ ਕਰਨ ਦੇਵਾਂਗੇ ਤਾਂ ਆਪਣੇ ਗਤੀਵਿਧੀਆਂ ਜਿਵੇਂ ਇਹਨਾਂ ਦੀਆਂ ਪੁਲਿਸ ਦੀਆਂ ਕੋਈ ਅੰਦਰ ਉੱਦਾਂ ਫਿਰ ਕਾਰਵਾਈ ਕਰਨਗੇ ਇਹ।
ਅੱਛਾ ਜੀ। ਕੀ ਕਦੋਂ ਦਾ ਧਰਨਾ, ਕਿੰਨੇ ਵਜੇ ਦਾ ਲਾਇਆ ਜੀ ਧਰਨਾ, ਕਦੋਂ ਦਾ?
ਹਾਂਜੀ, ਧਰਨਾ ਸਵੇਰੇ 9:30 ਵਜੇ ਦਾ ਲੱਗਿਆ ਹੋਇਆ, 9:30 ਵਜੇ ਤੋਂ ਲੈ ਕੇ ਹੁਣ ਲਗਾਤਾਰ ਬੈਠੇ ਆ।
ਅੱਛਾ ਜੀ।
ਅਜੇ ਵੀ ਪਰਿਵਾਰ ਕਹਿੰਦਾ ਅਸੀਂ ਸੰਸਕਾਰ ਹੋਊਗਾ ਤਾਂ ਅਸੀਂ ਉਹ ਫੜਨਗੇ ਤਾਂ ਅਸੀਂ ਸੰਸਕਾਰ ਕਰਾਂਗੇ। ਇਹ ਜਿਹੜਾ ਦੁੱਖ ਆ ਵੈਸੇ ਜੇ ਉਹਨਾਂ ਨੂੰ ਅਸੀਂ ਕਹਿੰਦੇ ਜੇ ਕਿਤੇ ਪ੍ਰਸ਼ਾਸਨ ਨੇ ਪਹਿਲਾਂ ਕਿਤੇ ਨੱਥ ਪਾਈ ਹੁੰਦੀ, ਅੱਜ ਇਹ ਬੱਚਾ ਐਕਸਪਾਇਰ ਨਾ ਹੁੰਦਾ। ਇਹ ਘਾਟਾ ਜਿਹੜਾ ਪਿਆ ਉਹ ਪਰਿਵਾਰ ਦਾ, ਇਹ ਨਾ ਪੂਰਾ ਹੋਣ ਵਾਲਾ ਘਾਟਾ ਆ।
ਨੱਥ ਕਿਵੇਂ ਪਾਈ ਹੁੰਦੀ, ਮਤਲਬ ਪਹਿਲਾਂ ਵੀ ਕੋਈ
ਮਤਲਬ ਵੀ ਕਿਤੇ ਪਹਿਲਾਂ ਵੀ ਕਹਿੰਦੇ ਇਹ ਲੋਕਾਂ ਨੇ ਦਰਖਾਸਤਾਂ ਦਰਖੂਸਤਾਂ ਦਿੱਤੀਆਂ ਨੇ, ਸੁਣਿਆ ਇੱਥੇ ਉਹਨਾਂ ਤੇ।
ਉਹਨਾਂ ਤੇ ਕਿ?
ਉਹ ਨਸ਼ੇ ਉਹ ਵੇਚਦੇ ਨੇ ਜੀ, ਨਸ਼ੇ ਵੇਚਦੇ ਨੇ ਉਹ।
ਅੱਛਾ ਜੀ।
ਉਹਨਾਂ ਦੇ ਪਹਿਲਾਂ ਦਰਖਾਸਤਾਂ ਆਈਆਂ ਹੋਈਆਂ, ਪੁਲਿਸ ਪ੍ਰਸ਼ਾਸਨ ਨੂੰ ਪਤਾ, ਸਾਰੇ ਪ੍ਰਸ਼ਾਸਨ ਨੂੰ ਪਤਾ ਵੀ ਕਿੱਥੇ ਕੀ ਕੀ ਹੋ ਰਿਹਾ। ਗਲਤ ਹੈ।
ਕੀ ਇਹ ਵੀ ਹੋ ਸਕਦਾ ਵੀ ਇਹਨਾਂ ਨੇ ਵੀ ਕੋਈ ਇਦਾਂ ਦੀ ਸ਼ਿਕਾਇਤ ਕੀਤੀ ਹੋਵੇ ਵੀ ਤਾਂ ਤੁਹਾਨੂੰ ਲੱਗਦਾ ਹੈ?
ਨਹੀਂ, ਇਹਨਾਂ ਦੀ ਨਹੀਂ ਕੋਈ ਖੜਨ ਖੁੜਨ ਤੋਂ ਉੱਥੇ ਕਿਤੇ ਹੋ ਗਈ ਆ, ਖੁੰਝਬਾਜ਼ੀ ਹੋਈ ਆ ਖੜਨ ਤੋਂ ਹੀ, ਉਹ ਕੋਈ ਨਹੀਂ।
ਅੱਛਾ ਜੀ।
ਇਹ ਤਾਂ ਪਰਿਵਾਰ ਬਹੁਤ ਸੁਥਰਾ। ਤੇ ਉਹਨੂੰ ਦੱਸਿਆ ਵੀ 10 ਕੁ ਮਿੰਟ ਪਹਿਲਾਂ ਉਹ ਬੱਚਾ ਡਿਊਟੀ ਤੋਂ ਆਇਆ, ਡਿਊਟੀ ਤੋਂ ਆਇਆ। ਜਿਹੜਾ ਬੱਚਾ ਡਿਊਟੀ ਤੇ ਦਿਨ ਸਵੇਰੇ ਜਾਂਦਾ ਸ਼ਾਮ ਨੂੰ ਆਉਂਦਾ, ਉਹਦੀ ਕਿਸੇ ਨਾਲ ਕੀ ਹੋਊਗੀ?
ਉਹ ਇੱਕ ਮਿਲਟਰੀ ਚੋਂ ਰਿਟਾਇਰ ਨੇ ਜੀ, ਉਹ ਪਰਿਵਾਰ ਚੰਗੇ ਨੇ, ਮਤਲਬ ਉਹਨਾਂ ਚੋਂ ਬੱਚਾ ਕੋਈ ਨਸ਼ਿਆਂ 'ਚ ਨਹੀਂ ਹੈਗਾ।
ਇਹ
ਲੇਕਿਨ ਜਿਹੜੇ ਇਹ ਹਾਂਜੀ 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 ਹਾਂਜੀ, ਉਹਨਾਂ ਦਾ ਕੋਈ ਇਦਾਂ ਦੇ ਨਹੀਂ ਕਿ ਸਾਰੇ ਪਰਿਵਾਰ ਪੜ੍ਹੇ ਲਿਖੇ ਨੇ।
ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ 'ਚ?
ਦੇਖੋ ਮਿਹਨਤੀ ਪਰਿਵਾਰ ਸੀ। ਇੱਕ ਬੱਚਾ ਇਹਦਾ ਦਾ ਵੱਡਾ ਭਾਈ ਆ, ਬੜਾ ਭਾਈ ਮੇਰੇ ਖਿਆਲ ਉਹ ਬਾਹਰ ਬੈਠਾ ਤੇ ਬਾਹਰ ਗਿਆ ਹੋਇਆ, ਤੇ ਛੋਟਾ ਬਾਹਰ ਗਿਆ ਹੋਇਆ, ਤੇ ਇਹ ਇੱਥੇ ਆਪਣਾ ਬੈਂਕ ਦੇ ਵਿੱਚ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ।
ਅੱਛਾ ਜੀ।
ਕੋਈ ਇਹਨਾਂ ਨੂੰ ਕਿਸੇ ਨਾਲ ਲੈਣ ਦੇਣ ਨਹੀਂ, ਆਪਣੇ ਕੰਮ 'ਚ ਮਸਤ ਸੀਗੇ। ਪਰ ਆ ਜਿਹੜਾ ਹੋਣੀ ਆ ਇਹ ਟਲੀ ਨਹੀਂ ਹੈਗੀ। ਰਾਤ ਦੇ ਵਿੱਚ ਜਿਵੇਂ ਜਾਣ ਕੇ ਮੈਨੂੰ ਪਤਾ ਹੋਵੇ ਵੀ ਆਪਾਂ ਇਹ ਕੰਮ ਕਰਨਾ, ਉਸ ਸਥਿਤੀ 'ਚ ਲੱਗਦਾ ਵੀ ਕੰਮ ਹੋਇਆ।
ਇਹ ਜਿਹੜਾ ਨੌਜਵਾਨ ਹੈ ਕਿਹੜੇ ਪਿੰਡ ਦਾ ਸੀ ਜੀ,
ਇੱਕ ਇਹ ਮੁੰਡੇ ਆ ਜਿਹੜਾ ਸਾਡਾ ਪੂਰਾ ਹੋਇਆ ਤਾਂ ਖੇੜੇ ਤੋਂ ਆ, ਤੇ ਨਾ ਉਹ ਨਾਲ ਦਾ ਕਿਲੋਮੀਟਰ ਪਿੰਡ ਆ ਚਕਲੀ ਮੰਗਾ, ਕਹਿੰਦੇ ਉੱਥੇ ਦੇ ਨੇ।
ਜਿਹੜਾ ਐਕਸਪਾਇਰ ਹੋਇਆ? ਅੱਛਾ ਜੀ। ਉਹ ਚੱਕਲੀ ਮੰਗਾ ਦੇ ਨੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ।
ਹਾਂਜੀ, ਉੱਥੇ ਦੇ ਵਸਿੰਦੇ ਨੇ। ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਕਿਹੜੇ ਪਿੰਡ ਪਿੰਡ ਦਾ ਇਕੱਠ ਹੈ, ਇਕੱਲਾ ਖੇੜੇ ਦਾ ਕਿ ਹੋਰ ਨਜ਼ਦੀਕੀ ਪਿੰਡ?
ਇਹ ਕੱਲ ਖੇੜੇ ਦਾ ਤੇ ਪੂਰੇ ਇਲਾਕੇ ਇਸ ਦੁੱਖ ਦੀ
ਇਲਾਕੇ ਦਾ ਹੀ ਹੁਣ ਤਾਂ ਇਲਾਕੇ
ਇਲਾਕੇ ਦਾ।
ਘੜੀ ਦੇ ਵਿੱਚ ਸਾਰੇ ਹੀ ਸ਼ਾਮਲ ਨੇ, ਕੋਈ ਕਿਤੇ ਦਾ ਇੱਕ ਪਿੰਡ ਦਾ ਨਹੀਂ ਹੈਗਾ।
ਦਾ
ਸਾਰੇ ਮਤਲਬ ਜੇ ਜਿਹਨੂੰ ਵੀ ਸੁਣਦੇ ਆ, ਕੋਈ ਰਿਸ਼ਤੇਦਾਰ, ਕੋਈ ਯਾਰ ਦੋਸਤ, ਬੇਲੀ, ਸਾਰੇ ਉਹਦੇ ਨਾਲ ਆ, ਕਿਉਂਕਿ ਮੁੰਡਾ ਸਾਰਿਆਂ ਦਾ ਹਰਮਨ ਪਿਆਰਾ ਸੀ। ਸਾਨੂੰ ਆਪਣਾ ਜਿਵੇਂ ਸਾਡਾ ਆਪਣਾ ਕੁਝ ਹੋ ਗਿਆ ਹੁੰਦਾ, ਮੈਨੂੰ ਇਦਾਂ ਇਸ ਟਾਈਮ ਲੱਗ ਰਿਹਾ ਵੀ ਇਹ ਘਾਟਾ ਜਿਹੜਾ ਪੂਰਾ ਨਹੀਂ ਹੋਣ ਵਾਲਾ।
ਤੇ ਹੁਣ ਕੀ ਫੈਸਲਾ ਹੋਇਆ ਲਾਸਟ, ਜਿਵੇਂ ਗੱਲਬਾਤ ਕਰ ਰਹੇ ਸੀ ਤੁਸੀਂ?
ਗੱਲ
ਫੈਸਲਾ ਤਾਂ ਇਹੀ ਹੋਇਆ ਵੀ ਹੁਣ ਤੁਸੀਂ ਧਰਨਾ ਅਸੀਂ ਚੱਕ ਲਓ ਵੀ ਸਾਨੂੰ, ਅਸੀਂ ਉਹਨਾਂ ਨੂੰ ਅਗਲੀ ਜਿਹੜੀ ਕਾਰਵਾਈ ਆ ਉਹ ਅਸੀਂ ਪੁਲਿਸ ਕਹਿੰਦੇ ਵੀ ਅਸੀਂ ਛਾਪੇਮਾਰੀ ਕਰੀਏ ਤੇ ਜੇ ਕੁਝ ਕੰਮ ਕਰਨ ਦੇਵਾਂਗੇ ਤਾਂ ਇਹ ਕੰਮ ਅਸੀਂ ਜਾਵਾਂਗੇ ਕਿਸੇ ਪਾਸੇ।
ਪਰਸੋਂ ਤੱਕ ਦਾ ਟਾਈਮ ਦਿੱਤਾ ਜੀ,
ਜੇ ਇੱਥੇ ਆਪਾਂ ਗੇਟ ਮੂਹਰੇ ਬੈਠੇ ਰਹਿੰਦੇ ਹਾਂ ਫਿਰ ਉਹ ਇਸ ਲਈ ਵੀ ਤੁਸੀਂ ਘਰ ਨੂੰ ਜਾਓ, ਧਰਨਾ ਚੱਕ ਲਓ। 2 ਦਿਨ ਦਾ ਟਾਈਮ ਲੈ ਲਿਆ ਪਰਿਵਾਰ ਨੇ, 2 ਦਿਨ ਤੇ ਬਾਅਦ ਜੇ ਨਹੀਂ ਫੜਦੇ ਅਸੀਂ ਦੁਬਾਰੇ ਇੱਥੇ ਆਵਾਂਗੇ।
2 ਦਿਨ ਦਾ ਟਾਈਮ ਆ ਜੀ
ਮੈਂ ਕੁੱਲ ਹਿੰਦ ਕਿਸਾਨ ਸਭਾ ਦਾ ਪ੍ਰਧਾਨ ਹਾਂ, ਅਸੀਂ ਲੋਕਾਂ ਦੇ ਫੈਸਲੇ ਜਾਂਦੇ ਹਾਂ। ਅੱਜ ਸਾਡੇ ਪਿੰਡ ਦੇ ਵਿੱਚ ਇੱਕ ਮੰਦਭਾਗੀ ਇਹੋ ਜਿਹੀ ਘਟਨਾ ਹੋਈ ਆ ਵੀ ਜਿਹੜਾ ਸਾਨੂੰ ਅੱਜ ਐਂ ਲੱਗਦਾ ਵੀ ਇਹ ਜੱਗ ਦੇ ਕਾਨੂੰਨ ਨਾਂ ਦੀ ਉਹਨਾਂ ਨੂੰ ਕੋਈ ਸ਼ੈ ਦਾ ਡਰ ਨਹੀਂ ਹੈਗਾ।
ਕੀ ਹੁਣ ਸੰਸਕਾਰ ਵੀ 2 ਦਿਨ ਬਾਅਦ ਕੀਤਾ ਜਾਊਗਾ?
ਹਾਲਾਂਕਿ
ਦੇਖੋ
ਨਹੀਂ ਜੀ, ਨਹੀਂ ਨਹੀਂ,
ਜਦ ਤੱਕ ਬੰਦਾ ਪੇਸ਼ ਨਹੀਂ, ਜਦ ਤੱਕ ਸੰਸਕਾਰ ਨਹੀਂ ਕਰਨਾ।
ਅੱਛਾ।
ਚਾਹੇ ਕੱਲ੍ਹ ਨੂੰ ਪੇਸ਼ ਹੋਣਗੇ, ਕੱਲ੍ਹ ਨੂੰ ਹੋਊਗਾ, ਪਰਸੋਂ ਹੋਣਗੇ, ਪਰਸੋਂ ਹੋਊਗਾ।
ਫਾਦਰ ਸਾਹਿਬ,
ਅਸੀਂ
ਤੇ ਉਹ ਜਿਹੜੇ ਪਿੰਡ ਦਾ ਉਹ ਮੁੰਡਾ ਸੀ ਜਿਹਨੇ ਐਕਸੀਡੈਂਟ ਕੀਤਾ, ਉਹ ਪਿੰਡ ਦੇ ਲੋਕ ਕੀ ਕਹਿੰਦੇ ਨੇ, ਪੰਚਾਇਤ ਉਹ ਪਿੰਡ ਦੀ?
ਪਿੰਡ ਦੀ ਪੰਚਾਇਤ, ਉਹ ਬੰਦੇ ਵੀ ਉਰੇ ਹੀ ਆ, ਪਿੰਡ ਦੇ ਸਾਰੇ ਆਏ ਹੋਏ, ਬੀਬੀਆਂ ਵੀ ਆਈ ਹੋਈਆਂ ਨੇ ਤੇ ਉੱਥੇ
ਅੱਛਾ, ਉਹ ਵੀ ਬੈਠੇ ਨੇ,
ਉਸ ਪਿੰਡ ਦੀ ਬੀਬੀ ਵੀ
ਦੇ ਸਾਰੇ ਜਿਵੇਂ ਮੋਹਤਮਾ ਸੱਜਣ ਸਾਰੇ ਆਏ ਹੋਏ ਨੇ ਉਰੇ।
ਮਤਲਬ ਉਹਨਾਂ ਦੇ ਹੱਕ 'ਚ ਨਹੀਂ ਕੋਈ।
ਮੈਂ ਉਹਨਾਂ ਦੇ ਹੱਕ 'ਚ ਕੋਈ ਨਹੀਂ।
ਹਾਲੇ ਤਾਂ ਗਰਮ ਗਰਮ ਦੇ ਵਿੱਚ ਪਿੰਡ ਵਾਲੇ ਜਾਂ ਇਲਾਕੇ ਵਾਲੇ ਆਏ ਨੇ ਮਾੜੇ ਮੋਟੇ। ਹੁਣ ਜਦੋਂ ਜਥੇਬੰਦੀਆਂ ਨੂੰ ਪਤਾ ਲੱਗੂਗਾ, ਕਿਉਂਕਿ ਹਾਲੇ ਇੰਨੀ ਗੱਲ ਗਈ ਨਹੀਂ ਸੀ, ਅੱਜ ਹੁਣ ਘਿਰਾਓ ਹੋ ਗਿਆ, ਜਥੇਬੰਦੀਆਂ ਨੂੰ ਪਤਾ ਲੱਗ ਗਿਆ, ਹੁਣ ਸਾਰੇ ਸਾਂਝੇ ਇਕੱਠੇ ਨੇ।
ਨਹੀਂ, ਅਸੀਂ ਸਵੇਰ ਦਾ ਸੂਬੇ ਵਾਲੇ ਨੂੰ ਆਪਣੇ ਨੂੰ ਕੁੱਲ ਹਿੰਦ ਕਿਸਾਨ ਸਭਾ ਸੁਖਵਿੰਦਰ ਸਿੰਘ ਸੇਖੋਂ ਨੂੰ ਅਸੀਂ ਇਤਲਾਹ ਦਿੱਤੀ ਆ, ਜ਼ਿਲ੍ਹੇ ਵਾਲਿਆਂ ਨੂੰ ਇਤਲਾਹ ਦੇ ਦਿੱਤੀ ਵੀ ਇੱਥੇ ਸਾਡੇ ਆਹ ਘਟਨਾ ਹੋਈ ਆ। ਉਹ ਕਹਿੰਦੇ ਤੁਸੀਂ ਪ੍ਰਸ਼ਾਸਨ ਦੇ ਨੂੰ ਰੋਕ ਕੇ ਰੱਖੋ ਜਦ ਤੱਕ ਉਹਨਾਂ ਦੀ ਉਹ ਗ੍ਰਿਫਤਾਰੀ ਨਹੀਂ ਹੁੰਦੀ, ਜਦ ਤੱਕ ਅਸੀਂ ਡਟਣਾ ਆ। ਫਿਰ ਅਸੀਂ 2 ਦਿਨ ਦਾ ਇਹਨਾਂ ਨੂੰ ਕੰਮ ਕਰਨ ਦਾ ਅੱਜ ਟਾਈਮ ਦਿੱਤੇ ਆ ਵੀ ਠੀਕ ਆ, ਇਹਨਾਂ ਨੂੰ ਟਾਈਮ ਵੀ ਚਾਹੀਦਾ, ਜੇ ਅਸੀਂ ਗੇਟ ਹੀ ਬੰਦ ਰੱਖਿਆ ਤਾਂ ਫਿਰ ਕਿਵੇਂ ਜਾਣਗੇ ਇਹ। ਉਸ ਕਰਕੇ ਅੱਜ ਅਸੀਂ 2 ਦਿਨਾਂ ਦਾ ਟਾਈਮ ਦਿੱਤਾ ਵੀ ਉਸ ਤੋਂ ਬਾਅਦ ਅਗਲੀ ਜੋ ਰਣਨੀਤੀ ਹੋਊਗੀ ਪਾਰਟੀ ਦੀ ਜਾਂ ਸਾਰੇ
ਕੱਲੇ ਵੀਰੇ,
ਹਾਂਜੀ ਸਾਰੇ
ਇਲਾਕੇ ਵਾਸੀਆਂ ਦੀ ਉਹ ਭੁਗਤਾਵਾਂਗੇ।
ਇਹ ਕੱਲੀ ਸਿਆਸੀ ਪਾਰਟੀ ਨਹੀਂ,
ਹਾਂਜੀ ਹਾਂਜੀ,
ਹਾਂਜੀ
ਇਹ ਕੱਲੀ ਸਿਆਸੀ ਪਾਰਟੀ ਨਹੀਂ, ਮੈਂ ਬਹੁਜਨ ਸਮਾਜ ਪਾਰਟੀ ਦਾ ਇਹ ਰਵਿੰਦਰਪਾਲ ਸਿੰਘ ਹੰਬੋਵਾਲ ਗੱਲ ਕਰ ਰਿਹਾ।
ਹਾਂਜੀ, ਸਭ ਨੂੰ ਦੁੱਖ ਹੈ।
ਤੇ ਸਭ ਨੂੰ ਦੁੱਖ ਹੈ, ਇਸ ਇਲਾਕੇ ਦੇ ਵਿੱਚ ਚਿੱਟੇ ਦਾ ਐਡਾ ਕਹਿਰ ਹੈ ਕਿ ਅਸੀਂ ਹੈਰਾਨ ਹਾਂ ਕਿ ਪ੍ਰਸ਼ਾਸਨ ਕੀ ਕਰ ਰਿਹਾ ਹੈ। ਅਸੀਂ ਪਿਛਲੀ ਵਾਰੀ ਵੀ ਲੋਹਾਰੀਆਂ ਪਿੰਡ 'ਚ ਚਿੱਟੇ ਦਾ ਵਿਖਿਆ, ਇੱਕ ਵਾਰੀ ਚੱਕਲੀ ਮੰਗੇ ਕੈਂਪ ਲੱਗਿਆ, SSP ਸਾਹਿਬ ਮੈਡਮ ਆਈ, ਉਹਨਾਂ ਨੂੰ ਸ਼ਰੇਆਮ ਦੱਸਿਆ ਪਿੰਡ ਦੇ ਸਰਪੰਚ ਨੇ ਵੀ ਆਹ ਬੰਦੇ ਚਿੱਟਾ ਵੇਚ ਰਹੇ ਨੇ, ਪਰ ਕੋਈ ਕਾਰਵਾਈ ਨਹੀਂ।
ਇੱਥੇ ਮੁੰਡਾ ਉਹ ਵੀ ਆ ਜਿਹਨੇ ਪਿੱਛੇ
ਸੋ ਅਸੀਂ
ਪਰ ਹੁਣ ਪੁਲਿਸ ਦਾ ਤਾਂ ਕਹਿਣਾ
ਦਰਖਾਸਤ ਕੀਤੀ ਸੀ, ਇਹ
ਹਾਂਜੀ
ਕਿ ਉਹਨਾਂ ਦੀਆਂ ਜਾਇਦਾਦਾਂ ਜ਼ਬਤ
ਮੁੰਡੇ ਨੇ ਆ ਵੀਰੇ, ਆ
ਆ ਬੈਠੇ ਆ, ਖੜੇ ਨੇ ਇੱਥੇ,
ਕੀਤੀਆਂ ਜਾ ਰਹੀਆਂ ਨੇ।
ਵੀਰ ਨੇ ਉਹਦੇ ਤੇ ਦਰਖਾਸਤ।
ਉਲਟਾ ਸਾਡੀਆਂ ਗੱਡੀਆਂ ਘੇਰ ਕੇ ਸਾਨੂੰ ਧਮਕੀਆਂ ਦਿੱਤੀਆਂ ਗਈਆਂ।
ਗੱਡੀਆਂ ਘੇਰਿਆ ਇਹਨਾਂ ਦੀਆਂ,
ਜਿਹੜੇ ਬੰਦੇ ਨੇ ਐਕਸੀਡੈਂਟ ਕੀਤਾ ਉਹ ਤੇ ਕੀਤੀ ਸੀ ਤੁਸੀਂ ਦਰਖਾਸਤ?
ਹਾਂਜੀ,
ਉਹਨਾਂ ਤੇ ਦਰਖਾਸਤ ਅਸੀਂ ਦੇ ਕੇ ਥਾਣੇ ਤੋਂ ਬਾਹਰ ਨਿਕਲੇ ਆ, ਸਾਨੂੰ ਜਦੇ ਫੋਨ ਆ ਗਿਆ ਪਿੰਡ ਤੋਂ ਬਈ ਸਰਪੰਚ ਸਾਹਿਬ ਤੁਸੀਂ ਸਾਡੇ ਤੇ ਦਰਖਾਸਤ ਦੇ ਆਏ ਵੀ ਪ੍ਰਸ਼ਾਸਨ ਆਹ ਕੰਮ ਕਰ ਰਿਹਾ ਇਹਨਾਂ ਨਾਲ।
ਇਹਨਾਂ ਦੀਆਂ ਗੱਡੀਆਂ ਘੇਰੀਆਂ ਗਈਆਂ।
ਅੱਛਾ, ਵੀ ਮਤਲਬ ਤੁਸੀਂ ਥਾਣੇ ਤੋਂ ਬਾਹਰ ਨਿਕਲੇ ਜਦ
ਅੱਜ ਤੋਂ 2 ਸਾਲ ਪਹਿਲਾਂ ਦੀ ਗੱਲ ਹੈ।
ਅੱਛਾ।
ਅਸੀਂ ਤਾਂ ਕਹਿੰਦੇ ਆ ਵੀ ਚਲੋ ਸਾਡਾ ਏਰੀਆ ਬਚ ਜਾਵੇ। ਹੁਣ ਹਰ ਇੱਕ ਨੂੰ ਪਿਆ ਵੀ ਸਾਡਾ ਆਪਣਾ ਪਰਿਵਾਰ ਬਚ ਜਾਵੇ, ਬਾਕੀ ਜਿੱਧਰ ਜਾਂਦੇ ਆ ਜਾਣ। ਹੁਣ ਲੋਕਾਂ ਨੂੰ ਇਹ ਹੋ ਗਿਆ, ਲੇਕਿਨ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਹਮਲਾ ਮਾਰਨਾ ਪੈਣਾ ਇਸ ਚੀਜ਼ ਬਾਰੇ।
ਬਾਕੀ ਬਾਕੀ ਮਾਛਾ ਦੇ।
ਨਹੀਂ, ਹੁਣ ਤਾਂ ਇਹ ਨਹੀਂ ਲੱਗਦਾ ਵੀ ਪਿੰਡ ਵੀ ਛੱਡ ਕੇ ਹੁਣ ਤਾਂ ਘਰ ਦੀ ਉਹ ਪੈ ਗਈ ਲੋਕਾਂ ਨੂੰ ਵੀ ਘਰੇ ਵੱਜ ਜਾਵੇ ਸਾਡਾ।
ਇਹ ਬਹੁਤ ਮਾੜਾ ਹੋਇਆ, ਜੋ ਘਟਨਾ ਹੋਈ ਹੈ ਬਹੁਤ ਮਾੜੀ ਹੋਈ। ਹਾਂਜੀ, ਹੁਣ ਇਹ ਜਿਹੜੀ ਘਟਨਾ ਵਾਪਰੀ ਹੈ ਬਹੁਤ ਮਾੜੀ ਘਟਨਾ ਵਾਪਰੀ ਹੈ।
ਪਰ ਉੱਥੇ ਪ੍ਰਸ਼ਾਸਨ ਦਾ ਇਹ ਵੀ ਕਹਿੰਦਾ ਕਿ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ ਜਿਹੜੇ ਨਸ਼ੇ ਵੇਚਦੇ ਨੇ, ਪਰ ਫਿਰ ਵੀ ਕੀ ਲੱਗਦਾ ਇਹ 'ਚ ਕੀ ਕਮੀ ਲੱਗਦੀ ਹੈ ਤੁਹਾਨੂੰ?
ਇਹ ਤਾਂ ਜੀ ਲਿਫਾਫੇ ਆ ਗੱਲ।
ਅੱਛਾ ਜੀ।
ਇਹ ਤਾਂ ਇੱਕ ਨਾਂ ਦਾ ਹੀ ਆ ਜੀ, ਜਾਇਦਾਦਾਂ ਕੀਤੀਆਂ ਜਾਣਗੀਆਂ।
ਕੁਛ ਨਹੀਂ ਕਰ ਰਹੇ।
ਇੱਥੇ ਪ੍ਰਸ਼ਾਸਨ ਨੂੰ ਸਾਰਾ ਪਤਾ ਵੀ ਕਿੱਥੇ ਵਿਕਦਾ, ਕਿੱਥੇ ਨਹੀਂ ਵਿਕਦਾ, ਕੌਣ ਵਿਕਦਾ। ਮਾਛੀਵਾੜੇ 'ਚ ਜਿੱਥੇ ਵਿਕਦਾ, ਇਹ ਉੱਥੋਂ ਪੈਸੇ ਲੈ ਕੇ ਆ ਜਾਂਦੇ ਨੇ, ਉਹ ਮੌਜਾਂ ਕਰਦੇ ਨੇ। ਕਿਉਂਕਿ ਅਸੀਂ ਤਾਂ, ਮੈਂ ਲੋਕ ਸੰਘਰਸ਼ ਕਮੇਟੀ ਮਾਛੀਵਾੜਾ ਦਾ ਪ੍ਰਧਾਨ ਹਾਂ, ਅਸੀਂ ਦੇਖਦੇ ਹਾਂ ਇਹਨਾਂ ਦੇ ਨੋਟਿਸ ਲਿਆ ਕੇ ਦਿੱਤਾ ਹੋਇਆ ਵੀ ਆਹ ਬੰਦਾ ਵੇਚਦਾ ਆ, ਇਹਨਾਂ ਦੇ ਪੁੱਛੋ, ਕੰਮ ਕਾਰ ਕੋਈ ਹੈ ਨਹੀਂ। ਲੇਕਿਨ ਇੱਕ ਗੱਲ ਆ ਜੀ, ਹੁਣ ਜਿਹੜੀ ਇਹ ਘਟਨਾ ਵਾਪਰੀ ਆ, ਇਹ ਤਾਂ ਬਹੁਤ ਦੁਖਦਾਈ ਆ ਜੀ। ਕੱਲ੍ਹ ਨੂੰ ਸਾਡੀਆਂ ਜਥੇਬੰਦੀਆਂ, 2 ਦਿਨ ਬਾਅਦ ਅਸੀਂ ਜਥੇਬੰਦੀਆਂ ਇਕੱਠੀਆਂ ਕਰਾਂਗੇ, ਫਿਰ ਅਸੀਂ ਜੋ ਸਾਡਾ ਸੰਘਰਸ਼ ਉਹ ਦੇਖਾਂਗੇ, ਲਿਖਾਂਗੇ।
ਇਸ ਤਰ੍ਹਾਂ ਮਤਲਬ ਧੰਨਵਾਦ ਜੀ।
ਜਿਹੜਾ ਬੰਦਾ ਇਹਨਾਂ ਦੀ ਜ਼ਮਾਨਤ ਕਰਾਉਣ ਜਾਊਗਾ, ਉਹ ਵੀ ਸਾਡਾ ਦੁਸ਼ਮਣ ਆ। ਬਿਲਕੁਲ ਬਿਲਕੁਲ, ਉਹਦੇ ਵੀ ਸਖਤ ਕਾਰਵਾਈ, ਉਹ ਅਸੀਂ ਸਮਝਾਂਗੇ ਵੀ ਇਹ ਵੀ ਕਾਤਲ ਆ। ਬਿਲਕੁਲ ਇਹ ਬੰਦੇ ਦੀ ਜ਼ਮਾਨਤ ਕਰਾਉਣ ਇਹੋ ਜਿਹੇ ਘਟੀਆ ਬੰਦਿਆਂ ਦੀ ਕੋਈ ਨਾ ਜਾਵੇ। ਅਸੀਂ ਬਾਹਮੀ ਪੰਚਾਇਤ ਦੇ ਵਿੱਚ, ਪਿੰਡ ਦੇ ਵਿੱਚ ਵੀ ਅਸੀਂ ਮਤਾ ਪਾਵਾਂਗੇ। 1% ਇਹਨਾਂ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਰਹਿਣ ਦੋ, ਉੱਥੇ ਹੀ ਸੜਨ ਦੋ, ਮਰਨ ਦੋ ਇਹਨਾਂ ਲੋਕਾਂ ਨੂੰ। ਇਹਨਾਂ ਨੇ ਬਹੁਤ ਨੁਕਸਾਨ ਕਰਤਾ ਸਾਡੇ ਇੱਥੇ। ਉਹ ਸਵਾਜਪੁਰੇ ਤੋਂ ਇੰਦਰਜੀਤ ਦਾ ਇਕਲੌਤਾ ਪੁੱਤਰ ਸੀ, ਉਹ ਨਸ਼ੇ ਦੇ ਕੇ ਇਹਨਾਂ ਲੋਕਾਂ ਨੇ ਮਾਰਤਾ ਜੀ। ਥਾਂ ਥਾਂ ਤੇ ਨਸ਼ੇ ਵੰਡਦੇ ਫਿਰਦੇ ਆ ਇਹ ਲੋਕ। ਇਹਨਾਂ ਨੂੰ ਨੱਥ ਪਾਵਾਂਗੇ, ਤੁਹਾਡੇ ਨਾਲ ਖੜੇ ਆ, ਨੱਥ ਪਾਊਗੀ। ਪਰ ਗੱਲ ਇਹ ਆ, ਇਹ ਘਾਟਾ ਜਿਹੜਾ ਤੁਹਾਨੂੰ ਪੈ ਗਿਆ ਪੂਰਾ ਨਹੀਂ ਹੋ ਸਕਦਾ। ਹਾਂ, ਇਸ ਕਰਕੇ ਅਸੀਂ ਸਾਰਾ ਇਲਾਕਾ ਨਾਲ ਅਸੀਂ ਖੜੇ ਆ। ਅਸੀਂ ਜਿਵੇਂ ਕਹਿੰਦੇ ਜੇ ਦੁੱਖ ਵੰਡਾਈਏ ਦੁੱਖ ਘਟ ਜਾਂਦਾ, ਤਾਂ ਅਸੀਂ ਖੜਾਂਗੇ ਨਾਲ ਤੁਹਾਡੇ। ਠੀਕ ਆ ਨਾ ਗੱਲ? ਹੁਣ ਚਲੋ ਬੱਸ ਦੇ ਵਿੱਚ ਸਾਰੇ ਜਾਣੇ ਬੈਠੋ, ਆ ਜਾਓ, ਬੱਸ ਦੇ ਵਿੱਚ ਬੈਠੋ ਸਾਰੇ।